ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਆਪ ਜੀ ਦੇ ਨਾਲ ਬ੍ਰਹਮ ਗਿਆਨੀ, ਰੈਡ ਕਰਾਸ ਦੇ ਬਾਨੀ ਭਾਈ ਘਣਈਆ ਜੀ ਤਿਨਾਂ ਦੀ ਵਾਰਤਾ ਸਾਂਝੀ ਕਰੀਏ, ਜੋ ਕਿ 20 ਸਤੰਬਰ 1718 ਵਾਲੇ ਦਿਨ 71 ਸਾਲ ਦੀ ਉਮਰ ਭੋਗ ਕੇ ਸੱਚਖੰਡ ਪਿਆਨਾ ਕਰ ਗਏ ਸਨ। ਸੇਵਾ ਦੇ ਪੁੰਜ ਬ੍ਰਹਮ ਗਿਆਨੀ ਭਾਈ ਸਾਹਿਬ ਭਾਈ ਘਣਈਆ ਜੀ ਦਾ ਜਨਮ 1648 ਈਸਵੀ ਵਿੱਚ ਮਾਤਾ ਸੁੰਦਰੀ ਜੀ ਤੇ ਪਿਤਾ ਸ਼੍ਰੀ ਨੱਥੂ ਰਾਮ ਜੀ ਦੇ ਗ੍ਰਹਿ ਜ਼ਿਲ੍ਹਾ ਵਜ਼ੀਰਾਬਾਦ ਦੇ ਸਿਆਲਕੋਟ ਵਿੱਚ, ਪਾਕਿਸਤਾਨ ਵਿੱਚ ਇਸ ਵੇਲੇ, ਜੋ ਕਿ ਸੋਧਰਾ ਨਾਂ ਦੇ ਕਸਬੇ ਵਿੱਚ ਰੱਜੇ ਪੁੱਜੇ ਖੱਤਰੀ ਪਰਿਵਾਰ ਵਿੱਚ ਹੋਇਆ। ਆਪ ਜੀ ਦੇ ਪਿਤਾ ਮੁਨਸ਼ੀ ਨੱਥੂ ਰਾਮ ਜਰਨੈਲ ਅਮੀਰ ਸਿੰਘ ਮੁਸਾਹਿਬ ਦੇ ਕਾਰਦਾਰ ਸਨ। ਇਸ ਨਗਰ ਦੇ 100 ਦਰਵਾਜ਼ੇ ਹੋਣ ਕਾਰਨ ਇਸ ਨੂੰ ਸੌ ਦਰਾ ਕਿਹਾ ਜਾਂਦਾ ਸੀ। ਮੁਨਸ਼ੀ ਭਾਈ ਨੱਥੂ ਰਾਮ ਜੀ ਵਪਾਰੀ ਸਨ। ਉਹਨਾਂ ਨੂੰ ਸ਼ਾਹੀ ਫੌਜਾਂ ਨੂੰ ਰਸਦ ਸਪਲਾਈ ਕਰਨ ਦਾ ਠੇਕਾ ਮਿਲਿਆ ਹੋਇਆ ਸੀ। ਭਾਈ ਨੱਥੂ ਰਾਮ ਜੀ ਦੇ ਸੁਭਾਅ ਵਿੱਚ ਵੈਰਾਗ, ਤਿਆਗ ਅਤੇ ਨਿਸ਼ਕਾਮ ਸੇਵਾ ਭਾਵਨਾ ਬੇਸ਼ੁਮਾਰ ਸੀ। ਗਰੀਬਾਂ, ਮਸਕੀਨਾਂ ਤੇ ਲੋੜਵੰਦਾਂ ਦੀ ਮਦਦ ਆਪ ਜੀ ਦਾ ਕਰਮ ਧਰਮ ਸੀ। ਇਹੋ ਲਗਨ ਭਾਈ ਘਣਈਆ ਜੀ ਨੂੰ ਵੀ ਲੱਗ ਗਈ। ਭਾਈ ਘਣਈਆ ਜੀ ਉਮਰ ਵਿੱਚ ਅਜੇ ਬਹੁਤ ਛੋਟੇ ਸੀ। ਅਕਾਲ ਪੁਰਖ ਦੇ ਹੁਕਮ ਦੇ ਮੁਤਾਬਕ ਆਪ ਜੀ ਦੇ ਪਿਤਾ ਭਾਈ ਨੱਥੂ ਰਾਮ ਜੀ ਅਕਾਲ ਚਲਾਣਾ ਕਰ ਗਏ। ਆਪ ਨੇ ਪਿਤਾ ਪੁਰਖੀ ਵਪਾਰ ਨੂੰ ਪੂਰੀ ਲਗਨ ਦੇ ਨਾਲ ਸੰਭਾਲ ਲਿਆ। ਪਿਤਾ ਭਾਈ ਨੱਥੂ ਰਾਮ ਜੀ ਵਾਂਗ ਗਰੀਬਾਂ ਤੇ ਲੋੜਵੰਦਾਂ ਦੀ ਮਦਦ ਕਰਨਾ ਆਪਣਾ ਕਰਮ ਧਰਮ ਸਮਝਦੇ ਸਨ। ਵਜ਼ੀਰਾਬਾਦ ਵਿਖੇ ਗੁਰੂ ਘਰ ਦੇ ਕੰਨਣ ਸ਼ਰਧਾਲੂ ਭਾਈ ਨਨੂਆ ਜੀ ਦਾ ਡੇਰਾ ਸੀ। ਭਾਈ ਘਣਈਆ ਜੀ ਨੇ ਭਾਈ ਨਨੂਆ ਜੀ ਦੀ ਸੰਗਤ ਕੀਤੀ। ਭਾਈ ਨਨੂਆ ਜੀ ਦੀ ਸੰਗਤ ਤੋਂ ਬਾਅਦ ਆਪ ਜੀ ਨੇ ਆਪਣਾ ਵਪਾਰ, ਭਾਵ, ਕੰਮਕਾਰ ਸਭ ਤਿਆਗਤਾ, ਨਿਸ਼ਕਾਮ ਸੇਵਾ ਦੇ ਵਿੱਚ ਜੁਟ ਗਏ। ਆਪ ਦਾ ਹਿਰਦਾ ਬੇਗਾਰ ਵਿੱਚ ਫਸੇ ਲੋਕਾਂ ਦੀਆਂ ਔਕੜਾਂ ਨੂੰ ਵੇਖ ਕੇ ਪਸੀਜ ਜਾਂਦਾ। ਉਹਨਾਂ ਦੇ ਕਸ਼ਟਾਂ ਨੂੰ ਘਟਾਉਣ ਦੇ ਲਈ ਆਪ ਉਹਨਾਂ ਨਾਲ ਮਿਲ ਕੇ ਬੇਗਾਰ ਦਾ ਭਾਰ ਉਠਾਉਂਦੇ, ਦੂਰ ਤੱਕ ਮੋਢੇ ਤੇ ਢੋ ਕੇ ਛੱਡ ਕੇ ਆਉਂਦੇ। ਸਰਦੇ ਪੁੱਜਦੇ ਘਰ ਦੇ ਨੌਜਵਾਨ ਲੜਕੇ ਨੂੰ ਅਜਿਹਾ ਕੰਮ ਕਰਦੇ ਵੇਖ ਕੇ ਲੋਕ ਹੈਰਾਨ ਹੁੰਦੇ। ਘਰ ਦੇ ਵਿੱਚੋਂ ਉਸ ਸਮੇਂ ਦੇ ਮਾਇਆ ਕੌਡੀਆਂ ਲਿਆ ਕੇ ਗਰੀਬਾਂ ਅਨਾਥਾਂ ਦੇ ਵਿੱਚ ਵੰਡ ਦੇਣੀਆਂ, ਇਹ ਉਹਨਾਂ ਦਾ ਰੋਜ਼ਾਨਾ ਦਾ ਕੰਮਕਾਰ ਸੀ। ਇੱਕ ਦਿਨ ਪਿਤਾ ਜੀ ਭਾਈ ਨੱਥੂ ਰਾਮ ਨੇ ਭਾਈ ਸਾਹਿਬ ਨੂੰ ਸਮਝਾਉਂਦੇ ਹੋਏ ਕਿਹਾ, ਬੇਟਾ, ਇਹ ਕੰਮ ਸਾਡੇ ਵਰਗੇ ਘਰ ਦੇ ਬੱਚਿਆਂ ਨੂੰ ਨਹੀਂ ਸ਼ੋਭਦਾ। ਆਪ ਜੀ ਨੇ ਪਿਆਰ ਦੇ ਨਾਲ ਪਿਤਾ ਜੀ ਨੂੰ ਕਿਹਾ, ਘਰ ਦੇ ਵਿੱਚ ਬੌਲੇ ਪੁੱਤਰ ਵੀ ਤਾਂ ਜੰਮ ਹੀ ਪੈਂਦੇ ਆ, ਮੈਨੂੰ ਬੌਲਾ ਹੀ ਸਮਝ ਛੱਡੋ। ਭਾਈ ਨਨੂਆ ਜੀ ਸ਼ਹੀਦ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਅਨੰਨ ਸਿੱਖ ਸਨ। ਸ਼੍ਰੀ ਅਨੰਦਪੁਰ ਸਾਹਿਬ ਵਿਖੇ ਸਤਿਗੁਰੂ ਜੀ ਦੇ ਦਰਸ਼ਨਾਂ ਨੂੰ ਜਾਇਆ ਕਰਦੇ ਸੀ। ਭਾਈ ਨਨੂਆ ਜੀ ਪਾਸੋਂ ਗੁਰਬਾਣੀ ਅਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬਚਨ ਸੁਣਦੇ ਸੁਣਦੇ ਭਾਈ ਘਣਈਆ ਜੀ ਦੇ ਹਿਰਦੇ ਵਿੱਚ ਐਸੀ ਲਗਨ ਲੱਗੀ, ਆਪ ਜੀ ਦੇ ਮਨ ਵਿੱਚ ਗੁਰਸਿੱਖੀ ਦੀ ਜਾਗ ਲੱਗ ਗਈ। ਭਾਈ ਨਨੂਆ ਜੀ ਦੇ ਅਕਾਲ ਚਲਾਣਾ ਕਰ ਜਾਣ ਦੇ ਬਾਅਦ ਆਪ ਜੀ ਦਾ ਮਨ ਕੁਝ ਉਦਾਸ ਹੋਇਆ। ਸੰਨ 1674 ਆਪ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਰਸ਼ਨ ਕਰਨ ਦੇ ਲਈ ਅਨੰਦਪੁਰ ਸਾਹਿਬ ਵਿਖੇ ਪੁੱਜੇ। ਇਸ ਵੇਲੇ ਆਪ ਜੀ ਦੀ ਉਮਰ 26 ਕੁ ਵਰ੍ਹਿਆਂ ਦੀ ਸੀ। ਗੁਰੂ ਸਾਹਿਬ ਦੇ ਨਾਲ ਆਪ ਜੀ ਨੇ ਮੁਲਾਕਾਤ ਕੀਤੀ। ਸਤਿਗੁਰੂ ਜੀ ਦੇ ਪੁੱਛਣ ਤੇ ਭਾਈ ਸਾਹਿਬ ਨੇ ਦੱਸਿਆ ਕਿ ਉਹ ਭਾਈ ਨਨੂਆ ਜੀ ਪਾਸੋਂ ਆਪ ਜੀ ਦੀ ਸ਼ੋਭਾ ਸੁਣ ਕੇ ਆਪ ਜੀ ਦੇ ਚਰਨ ਪਰਸਣ ਦੇ ਲਈ ਇੱਥੇ ਆਏ ਨੇ। ਦਾਸ ਦੀ ਬੰਦਗੀ ਨੂੰ ਪ੍ਰਵਾਨ ਕਰੋ, ਸੇਵਾ ਬਖਸ਼ੋ। ਕੁਝ ਇਤਿਹਾਸਕਾਰ ਇਹ ਵੀ ਮੰਨਦੇ ਨੇ, ਆਪ ਜੀ ਦੀ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਨਾਲ ਪਹਿਲੀ ਮੁਲਾਕਾਤ ਡਰੌਲੀ ਵਿਖੇ ਹੋਈ। ਆਪ ਡਰੌਲੀ ਵਿਖੇ ਸਤਿਗੁਰਾਂ ਦੇ ਕੋਲ ਪੁੱਜੇ, ਦਰਸ਼ਨ ਕੀਤੇ। ਇੱਥੇ ਗੁਰੂ ਜੀ ਧਰਮ ਪ੍ਰਚਾਰ ਕਰ ਰਹੇ ਸਨ। ਉੱਥੇ ਹੀ ਆਪ ਜੀ ਨੇ ਗੁਰੂ ਜੀ ਦੇ ਤਬੇਲੇ ਵਿੱਚ ਘੋੜਿਆਂ ਦੀ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਇੱਕ ਸਾਲ ਆਪ ਜੀ ਨੇ ਤਨ ਮਨ ਦੇ ਨਾਲ ਸੇਵਾ ਨਿਭਾਈ। ਹੁਣ ਇਮਤਿਹਾਨ ਦੀ ਘੜੀ ਸੀ। ਸਤਿਗੁਰੂ ਜੀ ਨੇ ਭਾਈ ਘਣਈਆ ਨੂੰ ਪਾਣੀ ਦਾ ਘੜਾ ਭਰ ਕੇ ਲਿਆਉਣ ਦਾ ਹੁਕਮ ਦਿੱਤਾ। ਭਾਈ ਘਣਈਆ ਦੌੜ ਕੇ ਗਏ ਤੇ ਪਾਣੀ ਦਾ ਘੜਾ ਭਰ ਲਿਆਏ। ਸਤਿਗੁਰੂ ਜੀ ਨੇ ਹੱਥ ਧੋਤੇ, ਬਾਕੀ ਪਾਣੀ ਰੋੜ੍ਹ ਦਿੱਤਾ। ਇੱਕ ਹੋਰ ਭਰ ਕੇ ਲਿਆਉਣ ਲਈ ਕਿਹਾ ਪਾਣੀ ਦਾ ਘੜਾ, ਤਾਂ ਭਾਈ ਘਣਈਆ ਜੀ ਫਿਰ ਦੌੜ ਕੇ ਗਏ, ਪਾਣੀ ਦਾ ਘੜਾ ਭਰ ਲਿਆਏ। ਸਤਿਗੁਰੂ ਜੀ ਨੇ ਇਸ ਵਾਰ ਆਪਣੇ ਚਰਨ ਧੋਤੇ, ਬਾਕੀ ਪਾਣੀ ਰੋੜ੍ਹ ਦਿੱਤਾ। ਭਾਈ ਘਣਈਆ ਜੀ ਦੇ ਮੁਖ ਵੱਲ ਵੇਖਿਆ, ਭਾਈ ਜੀ ਦੇ ਮੁਖ ਉੱਪਰ ਕੋਈ ਸ਼ਿਕਨ ਨਹੀਂ, ਕੋਈ ਪ੍ਰਸ਼ਨ ਨਹੀਂ। ਇੰਜ ਕਾਰਜ 3 ਮਹੀਨੇ ਤੱਕ ਚੱਲਦਾ ਰਿਹਾ। ਇੱਕ ਬਹੁਤ ਵੱਡਾ ਇਮਤਿਹਾਨ ਸੀ। ਸਤਿਗੁਰੂ ਜੀ ਹਰ ਵਾਰੀ ਭਾਈ ਘਣਈਆ ਜੀ ਦੇ ਮੂੰਹ ਵੱਲ ਦੇਖਦੇ ਰਹਿੰਦੇ। ਭਾਈ ਸਾਹਿਬ ਦੇ ਮੁਖ ਉੱਪਰ ਕੋਈ ਸਵਾਲ ਨਹੀਂ, ਕਿਉਂਕਿ ਇਸੇ ਲਈ ਭਾਈ ਘਣਈਆ ਨੇ ਆਉਣ ਵਾਲੇ ਅਗਲੇ ਵਕਤ ਸਾਹਮਣੇ ਸੀ। ਬਿਨਾਂ ਜਾਤ, ਬਿਨਾਂ ਧਰਮ ਦੇ, ਧਰਮ ਦੀ ਭਾਵਨਾ ਦੇ ਨਾਲ ਜਲ ਛਕਾ ਕੇ, ਜ਼ਖਮਾਂ ਤੇ ਮਰ੍ਹਮ ਲਗਾ ਕੇ ਸੇਵਾ ਕਰਨੀ ਸੀ। ਜੇ ਅੱਜ ਮੱਥੇ ਤੇ ਸ਼ਿਕਨ ਪੈ ਗਈ ਤਾਂ ਕੱਲ੍ਹ ਇਹ ਕਠਿਨ ਸੇਵਾ ਕਿਵੇਂ ਨਿਭਾ ਸਕਣਗੇ?
ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪ ਜੀ ਦੀ ਸੇਵਾ ਤੋਂ ਪ੍ਰਸੰਨ ਹੋ ਕੇ ਬਚਨ ਕੀਤੇ ਕਿ ਤੁਹਾਡੀ ਘਾਲ ਕਮਾਈ ਥਾਏਂ ਪਈ, ਹੁਣ ਤੁਸੀਂ ਜਾਓ, ਆਪ ਵੀ ਨਾਮ ਜਪੋ ਤੇ ਹੋਰਾਂ ਨੂੰ ਵੀ ਜਪਾਓ। ਇੰਜ ਭਾਈ ਘਣਈਆ ਜੀ ਦੀ ਸੇਵਾ ਨੂੰ ਵੇਖ ਕੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪ ਜੀ ਨੂੰ ਧਰਮ ਪ੍ਰਚਾਰ ਲਈ ਵਿਦਾ ਕੀਤਾ। ਆਪ ਨੇ ਅਟਕ ਦੇ ਕੈਬਲਪੁਰ ਜ਼ਿਲ੍ਹੇ ਵਿੱਚ ਇੱਕ ਪਹਾੜੀ ਉੱਤੇ ਵਸਦੇ ਕਵਾ ਨਾਂ ਦੇ ਪਿੰਡ ਵਿੱਚ ਆਪਣੀ ਸੇਵਾ ਤੇ ਪ੍ਰਚਾਰ ਦਾ ਕੇਂਦਰ ਸਥਾਪਿਤ ਕੀਤਾ, ਜਿੱਥੇ ਬਿਨਾਂ ਕਿਸੇ ਧਰਮ, ਜਾਤ ਪਾਤ ਜਾਂ ਸਮਾਜਿਕ ਵਿੱਥ ਵਿਤਕਰੇ ਦੇ ਹਰ ਵਿਅਕਤੀ ਲਈ ਦੁਆਰ ਖੋਲ੍ਹ ਦਿੱਤੇ ਗਏ। ਆਪ ਜੀ ਦੀ ਸੇਵਾ ਦੀ ਘਾਲਣਾ ਵੇਖ ਕੇ ਆਪ ਜੀ ਦੇ ਅਦੁੱਤੀ ਚਰਿੱਤਰ ਤੋਂ ਹਿੰਦੂ ਅਤੇ ਮੁਸਲਮਾਨ ਦੋਵੇਂ ਪ੍ਰਭਾਵਿਤ ਹੋਏ। ਇੰਜ ਸ਼ਹੀਦ ਪਿਤਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬਚਨਾਂ ਤੇ ਫੁੱਲ ਚੜ੍ਹਾਉਂਦਿਆਂ ਹੋਇਆਂ ਭਾਈ ਸਾਹਿਬ ਨੇ ਉੱਥੇ ਆਪਣੇ ਇਲਾਕੇ ਵੱਲ ਨੂੰ ਚਾਲੇ ਪਾ ਦਿੱਤੇ। ਅਟਕ ਦੇ ਨੇੜੇ ਕਵੇਹ ਨਾਮ ਦੇ ਇੱਕ ਪਿੰਡ ਵਿੱਚ ਪੁੱਜੇ। ਪਿੰਡ ਵਿਖੇ ਰੁਕਣ ਪਿੱਛੇ ਵੀ ਇਹ ਦਾਸਤਾਨ ਹੈ। ਇਸ ਸਥਾਨ ਤੇ ਕੁਝ ਦੇਰ ਦੇ ਵਿਸ਼ਰਾਮ ਦੇ ਦੌਰਾਨ ਪਿਆਸ ਲੱਗਣ ਤੇ ਆਪ ਨੇ ਕਿਸੇ ਵਸਨੀਕ ਪਾਸੋਂ ਪਾਣੀ ਮੰਗਿਆ। ਉਸ ਨੇ ਦੱਸਿਆ ਕਿ ਇੱਥੇ ਪਾਣੀ ਦੀ ਬਹੁਤ ਕਿੱਲਤ ਹੈ, ਸਾਨੂੰ ਤਾਂ ਆਪਣੇ ਪੀਣ ਦੇ ਲਈ ਪਾਣੀ ਬੜੀ ਮੁਸ਼ਕਲ ਨਾਲ ਨਸੀਬ ਹੁੰਦਾ, ਅਸੀਂ ਹੋਰਨਾਂ ਨੂੰ ਕੀ ਪਿਆਣਾ ਹੈ। ਜਿਵੇਂ ਹੀ ਭਾਈ ਸਾਹਿਬ ਨੇ ਇਹ ਗੱਲ ਸੁਣੀ, ਕਵਾ ਨਾਂ ਦੇ ਇਸ ਪਿੰਡ ਵਿੱਚ ਟਿਕਾਣਾ ਕਰਕੇ ਲੋਕਾਂ ਦੀ ਪਾਣੀ ਦੇ ਨਾਲ ਸੇਵਾ ਨਿਭਾਉਣ ਦਾ ਫੈਸਲਾ ਕੀਤਾ। ਹਰ ਪਿਆਸੇ ਦੀ ਜਲ ਨਾਲ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਇੱਥੇ ਹੀ ਭਾਈ ਸਾਹਿਬ ਨੇ ਯਾਤਰੂਆਂ ਦੇ ਲਈ ਇੱਕ ਧਰਮਸ਼ਾਲ ਤਿਆਰ ਕਰਾਈ ਅਤੇ ਹਰੋਹ ਨਾਂ ਦੀ ਇੱਕ ਨਦੀ ਵਗਦੀ ਸੀ, ਜਿੱਥੇ ਆਪ ਪਾਣੀ ਦੇ ਘੜੇ ਭਰਦੇ, ਲੋਕਾਂ ਦੀ ਸੇਵਾ ਨਿਭਾਈ ਜਾਂਦੇ। ਇੰਜ ਭਾਈ ਸਾਹਿਬ ਦਾ ਇਹ ਸਥਾਨ ਧਰਮਸ਼ਾਲਾ ਬਣ ਗਿਆ। ਇੱਥੇ ਯਾਤਰੂਆਂ ਦੇ ਠਹਿਰਨ ਦੇ ਲਈ ਕਮਰੇ ਅਤੇ ਮੰਜੇ ਬਿਸਤਰੇ ਵੀ ਆ ਗਏ। ਗੁਰੂ ਦੇ ਜਸ ਗਾਇਨ ਦਾ ਕ੍ਰਮ ਸ਼ੁਰੂ ਹੋ ਗਿਆ। ਭਾਈ ਸਾਹਿਬ ਜੀ ਨੇ ਇੱਥੇ ਉਦਮ ਕਰਕੇ ਇੱਕ ਖੂਹ ਵੀ ਖੁਦਵਾ ਦਿੱਤਾ। ਹੁਣ ਸਵੇਰੇ ਸ਼ਾਮ ਦੀਵਾਨ ਲੱਗਣੇ ਸ਼ੁਰੂ ਹੋ ਗਏ। 25 ਮਈ 1675 ਵਾਲੇ ਦਿਨ ਪੰਡਤ ਕਿਰਪਾ ਰਾਮ ਜੀ ਦੀ ਅਗਵਾਈ ਹੇਠ ਕੁਝ ਕਸ਼ਮੀਰੀ ਪੰਡਤਾਂ ਦਾ ਇੱਕ ਵਫਦ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕੋਲ ਮਦਦ ਮੰਗਣ ਦੇ ਲਈ ਸ੍ਰੀ ਅਨੰਦਪੁਰ ਸਾਹਿਬ ਵਿਖੇ ਪੁੱਜਾ। ਪੰਡਤ ਕਿਰਪਾ ਰਾਮ ਜੀ ਨੇ ਸਤਿਗੁਰੂ ਨੂੰ ਬੇਨਤੀ ਕੀਤੀ, ਕਸ਼ਮੀਰ ਦਾ ਗਵਰਨਰ ਇਫਤਿਖਾਰ ਖਾਨ ਬਹੁਤ ਹੀ ਕੱਟੜ ਤੇ ਜ਼ਾਲਮ ਵਿਅਕਤੀ ਹੈ। ਔਰੰਗਜ਼ੇਬ ਦੇ ਹੁਕਮਾਂ ਦੇ ਮੁਤਾਬਕ ਗੈਰ ਮੁਸਲਮਾਨਾਂ ਨੂੰ ਜ਼ਬਰਦਸਤੀ ਧਰਮ ਤਬਦੀਲ ਕਰਾਉਣ ਦੇ ਲਈ ਉਹਨਾਂ ਉੱਪਰ ਅੰਨ੍ਹਾ ਤਸ਼ੱਦਦ ਢਾਉਂਦਾ ਹੈ, ਜਬਰੀ ਇਸਲਾਮ ਕਬੂਲਣ ਦੇ ਲਈ ਮਜਬੂਰ ਕਰਦਾ ਹੈ। ਸੋ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਮਦਦ ਮੰਗਣ ਆਏ ਉਹਨਾਂ ਕਸ਼ਮੀਰੀ ਪੰਡਤਾਂ ਨੂੰ ਕਿਹਾ, ਬਾਦਸ਼ਾਹ ਤੱਕ ਮੇਰਾ ਪੈਗਾਮ ਪਹੁੰਚਾ ਦਿਓ ਕਿ ਜੇਕਰ ਔਰੰਗਜ਼ੇਬ ਸਿਰਫ ਇੱਕ ਗੁਰੂ ਤੇਗ ਬਹਾਦਰ ਸਾਹਿਬ ਦਾ ਧਰਮ ਤਬਦੀਲ ਕਰਵਾ ਲਵੇ, ਉਹਨਾਂ ਨੂੰ ਮੁਸਲਮਾਨ ਬਣਾ ਲਵੇ, ਉਹ ਸਾਰੇ ਆਪਣੇ ਹੀ ਇਸਲਾਮ ਕਬੂਲ ਕਰਕੇ ਆਪਣਾ ਧਰਮ ਤਬਦੀਲ ਕਰ ਲੈਣਗੇ। ਸਾਹਿਬ ਪਾਤਸ਼ਾਹ ਨੇ ਤਿੰਨ ਸਿੱਖਾਂ, ਦੀਵਾਨ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਨੂੰ ਵੀ ਗੁਰੂ ਤੇਗ ਬਹਾਦਰ ਜੀ ਦੇ ਨਾਲ ਹੀ 12 ਜੁਲਾਈ 1675 ਵਾਲੇ ਦਿਨ ਹਿਰਾਸਤ ਵਿੱਚ ਲੈ ਲਿਆ, ਬੱਸੀ ਪਠਾਣਾ ਦੇ ਕਿਲ੍ਹੇ ਵਿੱਚ ਨਜ਼ਰਬੰਦ ਕਰ ਦਿੱਤਾ। ਸੋ ਇਸੇ ਦਿਨ ਸਤਿਗੁਰੂ ਜੀ ਨੇ ਤਿੰਨ ਹਿੰਦ ਸਿੱਖ ਰੋਪੜ ਨੇੜੇ ਪਰਗਨਾ ਘਨੌਲਾ ਦੇ ਪਿੰਡ ਮਲਕਪੁਰ ਰੰਗੜਾ ਵਿਖੇ ਉਦੋਂ ਹਿਰਾਸਤ ਵਿੱਚ ਲਏ, ਜਦੋਂ ਸਤਿਗੁਰੂ ਜੀ ਦਿੱਲੀ ਵੱਲ ਜਾ ਰਹੇ ਸੀ। 5 ਨਵੰਬਰ 1675 ਵਾਲੇ ਦਿਨ ਨੌਵੇਂ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਲੋਹੇ ਦੇ ਪਿੰਜਰੇ ਵਿੱਚ ਕੈਦ ਕਰਕੇ ਦਿੱਲੀ ਲਿਆਂਦਾ ਗਿਆ। ਗੁਰੂ ਤੇਗ ਬਹਾਦਰ ਸਾਹਿਬ ਨੂੰ ਉਸ ਵਕਤ ਦੇ ਮੁਗਲ ਬਾਦਸ਼ਾਹ ਔਰੰਗਜ਼ੇਬ ਦੇ ਹੁਕਮ ਨਾਲ ਧਰਮ ਤਬਦੀਲ ਕਰਕੇ ਇਸਲਾਮ ਕਬੂਲਣ ਲਈ ਕਿਹਾ, ਪਰ ਸਤਿਗੁਰੂ ਜੀ ਵੱਲੋਂ ਧਰਮ ਤਬਦੀਲੀ ਤੋਂ ਇਨਕਾਰ ਕੀਤਾ। ਸੋ ਗੁਰੂ ਸਵਾਰਿਓ, ਇਤਿਹਾਸਕਾਰਾਂ ਦੀਆਂ ਵੱਖ-ਵੱਖ ਰਾਇਆਂ ਨੇ। ਆਪ ਜੀ ਨੇ ਉੱਪਰ ਲਿਖਿਆ ਸੁਣ ਲਿਆ ਹੋਵੇਗਾ ਕਿ ਬੱਸੀ ਪਠਾਣਾ ਕਿਲ੍ਹੇ ਵਿੱਚ ਨਜ਼ਰਬੰਦ ਕੀਤਾ, ਪਰ ਅਸਲੀਅਤ ਦੇ ਵਿੱਚ ਸਤਿਗੁਰਾਂ ਨੇ ਆਗਰੇ ਜਾ ਕੇ ਗ੍ਰਿਫਤਾਰੀ ਦਿੱਤੀ। ਇਹੀ ਮੰਨਣਾ ਜ਼ਿਆਦਾ ਸਪਸ਼ਟ ਹੁੰਦਾ ਹੈ, ਕਿਉਂਕਿ ਜ਼ਿਆਦਾ ਰਾਏ ਇਤਿਹਾਸਕਾਰਾਂ ਦੀ ਇਹੀ ਹੈ। ਸੋ ਆਓ ਅੱਗੇ ਇਤਿਹਾਸ ਨੂੰ ਵਾਚੀਏ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਉਸ ਵਕਤ ਦੇ ਮੁਗਲ ਬਾਦਸ਼ਾਹ ਔਰੰਗਜ਼ੇਬ ਦੇ ਹੁਕਮ ਅਨੁਸਾਰ ਧਰਮ ਤਬਦੀਲ ਕਰਕੇ ਇਸਲਾਮ ਕਬੂਲਣ ਦੇ ਲਈ ਕਿਹਾ, ਪਰ ਸਤਿਗੁਰੂ ਜੀ ਵੱਲੋਂ ਧਰਮ ਤਬਦੀਲੀ ਤੋਂ ਇਨਕਾਰ ਕਰ ਦਿੱਤਾ। 11 ਨਵੰਬਰ 1675 ਵਾਲੇ ਦਿਨ ਉਹਨਾਂ ਦਾ ਪਾਵਨ ਸੀਸ ਦਿੱਲੀ ਵਿਖੇ ਤਲਵਾਰ ਚਲਾ ਕੇ ਧੜ ਨੂੰ ਅਲੱਗ ਕੀਤਾ, ਉਹਨਾਂ ਨੂੰ ਸ਼ਹੀਦ ਕਰ ਦਿੱਤਾ। ਸਾਹਿਬ ਗੁਰੂ ਤੇਗ ਬਹਾਦਰ ਜੀ ਦਿੱਲੀ ਵੱਲ ਨੂੰ ਚਾਲੇ ਪਾਉਣ ਤੋਂ ਪਹਿਲਾਂ ਗੁਰਗੱਦੀ ਦੀ ਜ਼ਿੰਮੇਵਾਰੀ ਆਪਣੇ ਸਾਹਿਬਜ਼ਾਦੇ ਗੋਬਿੰਦ ਰਾਏ ਨੂੰ ਦੇ ਆਏ ਸੀ। ਗੁਰੂ ਤੇਗ ਬਹਾਦਰ ਬਾਦਸ਼ਾਹ ਮਹਾਰਾਜ ਦੀ ਸ਼ਹਾਦਤ ਦੀ ਖਬਰ ਸੁਣ ਕੇ ਭਾਈ ਸਾਹਿਬ ਭਾਈ ਘਣਈਆ ਜੀ ਬੜੇ ਉਦਾਸ ਹੋਏ। 1677 ਦੇ ਦੌਰਾਨ ਭਾਈ ਸਾਹਿਬ ਕਵੇਹ ਛੱਡ ਅਨੰਦਪੁਰ ਸਾਹਿਬ ਵਿਖੇ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਕੋਲ ਆ ਗਏ। ਆਪ ਨੇ ਆਪਣਾ ਟਿਕਾਣਾ ਅਨੰਦਪੁਰ ਸਾਹਿਬ ਬਣਾ ਲਿਆ। ਦਸ਼ਮੇਸ਼ ਦੇ ਦਰਬਾਰ ਦੀ ਸੇਵਾ ਆਰੰਭ ਹੋਈ। ਹਰ ਵੇਲੇ ਸਾਹਿਬੇ ਕਮਾਲ ਗੁਰੂ ਸਾਹਿਬ ਦੀ ਸੰਗਤ ਚ ਰਹਿੰਦੇ। ਹਰ ਵਕਤ ਆਪ ਜੀ ਦੇ ਗਲ ਵਿੱਚ ਪਾਣੀ ਦੀ ਮਸ਼ਕ ਰਹਿੰਦੀ। ਹਰ ਵੇਲੇ ਸੰਗਤਾਂ ਦੀ ਸੇਵਾ 'ਚ ਰੁੱਝੇ ਰਹਿੰਦੇ। 18 ਸਤੰਬਰ 1688 ਵਾਲੇ ਦਿਨ ਸਤਿਗੁਰੂ ਜੀ ਭੰਗਾਣੀ ਦੀ ਜੰਗ ਪਿੱਛੋਂ ਚੱਕ ਨਾਨਕੀ ਵਾਪਸ ਪਰਤੇ ਅਤੇ ਚੱਕ ਨਾਨਕੀ ਦਾ ਨਾਂ ਬਦਲ ਕੇ ਅਨੰਦਪੁਰ ਸਾਹਿਬ ਰੱਖਿਆ। ਪਹਾੜੀ ਰਾਜਿਆਂ ਵੱਲੋਂ ਹਮਲੇ ਨੂੰ ਧਿਆਨ ਵਿੱਚ ਰੱਖਦੇ ਹੋਏ ਕਿਲ੍ਹੇ ਬਣਾਉਣੇ ਸ਼ੁਰੂ ਕੀਤੇ। ਅਨੰਦਪੁਰ ਸਾਹਿਬ ਦੇ ਕੇਂਦਰ ਵਿੱਚ ਕੇਸਗੜ੍ਹ ਦਾ ਕਿਲ੍ਹਾ ਸੀ, ਪਰੰਤ ਆਨੰਦਗੜ੍ਹ, ਲੋਹਗੜ੍ਹ, ਹੋਲਗੜ੍ਹ, ਫਤਿਹਗੜ੍ਹ ਤੇ ਤਾਰਾਗੜ੍ਹ ਇਸ ਦੇ ਆਲੇ ਦੁਆਲੇ ਬਣਾਏ। ਕੈਰੂਰ ਦਾ ਰਾਜਾ ਭੀਮ ਚੰਦ ਤੇ ਉਹਦਾ ਪੁੱਤਰ ਜਮੇਰ ਚੰਦ ਗੁਰੂ ਜੀ ਤੋਂ ਭੰਗਾਣੀ ਦੇ ਜੰਗ ਵਿੱਚ ਹਾਰ ਖਾ ਕੇ ਆਪਣਾ ਗੁੱਸਾ ਨਹੀਂ ਸੀ ਭੁੱਲੇ। ਉਹਨਾਂ ਨੇ ਕਾਂਗੜਾ ਦੇ ਰਾਜਾ ਕਟੋਚੀਆ ਤੇ ਹੋਰ ਕਈ ਰਾਜਿਆਂ ਨਾਲ ਸੰਧੀ ਕਰਕੇ ਹਮਲੇ ਅਨੰਦਪੁਰ ਸਾਹਿਬ ਉੱਤੇ ਕੀਤੇ, ਪਰ ਹਰ ਵਾਰੀ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਉਹਨਾਂ ਦੇ ਹਮਲੇ ਦਾ ਮੂੰਹ ਤੋੜ ਜਵਾਬ ਦਿੱਤਾ। ਸਾਹਿਬ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਮੁਬਾਰਕ ਕਮਾਨ ਹੇਠ ਸਿੰਘਾਂ ਦੀ ਚੜ੍ਹਤ ਦਿਨੋਂ ਦਿਨ ਵੱਧਦੀ ਜਾ ਰਹੀ ਸੀ। ਪਹਾੜੀ ਰਾਜੇ ਸਿੰਘਾਂ ਦੀ ਇਹ ਲਗਾਤਾਰ ਵੱਧਦੀ ਜਾ ਰਹੀ ਚੜ੍ਹਤ ਤੋਂ ਖਾਰ ਖਾਂਦੇ ਸੀ। ਜਦੋਂ 30 ਮਾਰਚ 1699 ਵਾਲੇ ਦਿਨ ਸਾਹਿਬੇ ਕਮਾਲ ਸਤਿਗੁਰੂ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ, ਇਹ ਪਹਾੜੀ ਰਾਜੇ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਅਤੇ ਸਿੰਘਾਂ ਦੇ ਇੱਕ ਕਿਸਮ ਦੇ ਲਹੂ ਦੇ ਪਿਆਸੇ ਹੋ ਗਏ। ਇਹਨਾਂ ਨੇ ਸਿੱਖ ਪੰਥ ਦਾ ਖੁਰਾ ਖੋਜ ਮਿਟਾਉਣ ਦੇ ਸੰਕਲਪ ਦੇ ਨਾਲ ਸਰਹੰਦ ਅਤੇ ਲਾਹੌਰ ਦੇ ਹਾਕਮਾਂ ਕੋਲ ਸਤਿਗੁਰੂ ਦੇ ਖਿਲਾਫ ਸ਼ਿਕਾਇਤਾਂ ਸ਼ੁਰੂ ਕੀਤੀਆਂ। ਮੁਗਲਾਂ ਦੇ ਹੋਰ ਤੇਜ਼ੀ ਦੇ ਨਾਲ ਕੰਨ ਭਰਨੇ ਸ਼ੁਰੂ ਕੀਤੇ। ਇਹਨਾਂ ਵਿੱਚ ਸਭ ਤੋਂ ਵੱਧ ਔਖਾ ਬਿਲਾਸਪੁਰ ਦਾ ਰਾਜਾ ਅਜਮੇਰ ਚੰਦ ਸੀ। ਚਾਹੁੰਦਾ ਸੀ ਕਿ ਗੁਰੂ ਸਾਹਿਬ ਜੀ ਅਨੰਦਪੁਰ ਸਾਹਿਬ ਛੱਡ ਕੇ ਚਲੇ ਜਾਣ। ਇਸ ਵਿੱਚ ਆਪ ਦਾ ਇਤਨਾ ਹੌਸਲਾ ਨਹੀਂ ਸੀ ਸਿੰਘਾਂ ਤੇ ਹਮਲਾ ਕਰ ਸਕਣ ਜੁਰਤ ਕਰਦਾ, ਪਰ ਮੁਗਲਾਂ ਨੂੰ ਲਾਲਚ ਦੇ ਕੇ ਇਹਨੇ ਮਨਾ ਲਿਆ ਤੇ ਅਨੰਦਪੁਰ ਸਾਹਿਬ ਤੇ ਹਮਲਾ ਕਰਵਾ ਦਿੱਤਾ। ਇੰਜ ਕਿਹਾ ਜਾ ਸਕਦਾ ਹੈ ਕਿ ਇਹਨਾਂ ਪਹਾੜੀ ਰਾਜਿਆਂ ਨੇ ਮੁਗਲਾਂ ਨੂੰ ਅਨੰਦਪੁਰ ਸਾਹਿਬ ਤੇ ਹਮਲਾ ਕਰਨ ਲਈ ਉਕਸਾਇਆ, ਇਹ ਕਹਿ ਕੇ ਉਹਨਾਂ ਨੂੰ ਹਮਲੇ ਦੇ ਲਈ ਤਿਆਰ ਕਰ ਲਿਆ ਕਿ ਹਮਲੇ ਉੱਤੇ ਆਉਣ ਵਾਲੇ ਖਰਚੇ ਦੀ ਅਦਾਇਗੀ ਉਹਨਾਂ ਵੱਲੋਂ ਕੀਤੀ ਜਾਵੇਗੀ। ਮੁਗਲ ਸੂਬੇਦਾਰਾਂ ਵੱਲੋਂ ਪੈਂਦੇ ਖਾਂ ਦੀਨਾ ਬੇਗ ਦੀ ਅਗਵਾਈ ਹੇਠ ਇੱਕ ਫੌਜ ਦੀ ਵੱਡੀ ਟੁਕੜੀ ਅਨੰਦਪੁਰ ਸਾਹਿਬ ਹਮਲਾ ਕਰਨ ਦੇ ਲਈ ਭੇਜੀ। ਰੋਪੜ ਦੇ ਲਾਗੇ ਪੁੱਜ ਕੇ ਫੌਜੀ ਟੁਕੜੀ ਦੇ ਨਾਲ ਪਹਾੜੀ ਰਾਜਿਆਂ ਦੀ ਵੱਡੀ ਫੌਜ ਸ਼ਾਮਲ ਹੋ ਗਈ। ਇੱਥੇ ਸਿੰਘਾਂ ਦੀ ਗਿਣਤੀ ਬਹੁਤ ਘੱਟ ਸੀ, ਪਰ ਹੌਸਲੇ ਇੰਨੇ ਕੁ ਬੁਲੰਦ ਕਿ ਸਾਂਝੀ ਫੌਜ ਦੇ ਜਲਦੀ ਪੈਰ ਉਖੜ ਗਏ, ਇਹਨਾਂ ਨੂੰ ਭਾਂਜ ਪੈ ਗਈ। ਸੋ ਇੰਜ ਕਰਕੇ 25 ਜੂਨ 1700 ਵਾਲੇ ਦਿਨ ਲਾਹੌਰ ਤੋਂ ਅਦੀਨਾ ਬੇਗ ਦੀ ਅਗਵਾਈ ਦੇ ਵਿੱਚ ਮੁਗਲ ਫੌਜਾਂ ਨੇ ਅਨੰਦਪੁਰ ਸਾਹਿਬ ਤੇ ਹਮਲਾ ਕੀਤਾ। ਦੋਵਾਂ ਪਾਸਿਆਂ ਤੋਂ ਫੌਜਾਂ ਅਨੰਦਪੁਰ ਸਾਹਿਬ ਦੇ ਜੰਗ ਦੇ ਮੈਦਾਨ ਵਿੱਚ ਆਹਮੋ ਸਾਹਮਣੇ ਆਈਆਂ।
ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਆਪ ਕਮਾਨ ਸੰਭਾਲਦਿਆਂ ਹੋਇਆਂ ਸਿੰਘਾਂ ਨੂੰ ਲੋੜੀਂਦੀਆਂ ਹਦਾਇਤਾਂ ਦਿੱਤੀਆਂ। ਵੱਖੋ ਵੱਖਰੇ ਦਲਾਂ ਵਿੱਚ ਵੰਡ ਦਿੱਤਾ। ਭਾਈ ਮੁਹਕਮ ਸਿੰਘ, ਭਾਈ ਦਇਆ ਸਿੰਘ, ਭਾਈ ਹਿੰਮਤ ਸਿੰਘ, ਭਾਈ ਸਾਹਿਬ ਸਿੰਘ, ਭਾਈ ਧਰਮ ਸਿੰਘ, ਭਾਈ ਉਦੇ ਸਿੰਘ, ਭਾਈ ਆਲਮ ਸਿੰਘ ਨੂੰ ਫੌਜੀ ਟੁਕੜੀਆਂ ਦੀ ਕਮਾਨ ਦੇ ਕੇ ਜੰਗ ਦੇ ਮੈਦਾਨ ਵਿੱਚ ਉਤਾਰਿਆ। ਇੰਨੇ ਵਿੱਚ ਸਾਂਝੀਆਂ ਫੌਜਾਂ ਅਨੰਦਪੁਰ ਸਾਹਿਬ ਨੂੰ ਚਾਰੇ ਪਾਸਿਓਂ ਘੇਰ ਚੁੱਕੀਆਂ ਸਨ। ਜੰਗ ਦੇ ਦੌਰਾਨ ਸਿੱਖ ਫੌਜਾਂ ਨੇ ਤਲਵਾਰਾਂ, ਬਰਛੀਆਂ, ਗੰਡਾਸਿਆਂ, ਤੀਰ ਤੇ ਤੋਪਾਂ ਦੇ ਵੱਡੇ ਹੁਨਰ ਵਿਖਾਏ। ਕਵੀ ਸੈਨਾਪਤ ਜੀ ਲਿਖਦੇ ਨੇ, ਸਾਹਿਬਜ਼ਾਦਾ ਅਜੀਤ ਦੇ ਜੰਗ ਦੇ ਮੈਦਾਨ ਵਿੱਚ ਵਿਖਾਏ ਜੌਹਰ ਇਸ ਗੱਲ ਦੀ ਯਾਦ ਕਰਵਾਉਂਦੇ ਸਨ ਕਿ ਪ੍ਰਤੱਖ ਨੂੰ ਪ੍ਰਮਾਣ ਦੀ ਕੀ ਲੋੜ। ਲੜਾਈ ਕੁਝ ਦਿਨ ਤੱਕ ਜਾਰੀ ਰਹੀ। ਕਵੀ ਸੈਨਾਪਤ ਜੀ ਲਿਖੇ ਮੁਤਾਬਕ, ਕੇਤਨ ਦੀਨ ਇਹ ਭਾਤ ਕਰ ਭਾਵਿਓ ਜੁਧ ਸੰਗਰਾਮ। ਇਹ ਲੜਾਈ ਦੌਰਾਨ ਪੈਂਦੇ ਖਾਨ ਨੇ ਗੁਰੂ ਜੀ ਨੂੰ ਆਹਮੋ ਸਾਹਮਣੇ ਹੋ ਕੇ ਦੋ ਹੱਥ ਕਰਨ ਲਈ ਮੰਗਾਰਿਆ। ਸਤਿਗੁਰੂ ਨੇ ਉਸ ਦੀ ਪੇਸ਼ਕਸ਼ ਨੂੰ ਤੁਰੰਤ ਕਬੂਲ ਕੀਤਾ। ਪੈਂਦੇ ਖਾਨ ਨੇ ਸਤਿਗੁਰੂ ਜੀ ਵੱਲ ਬੜੀ ਫੁਰਤੀ ਨਾਲ ਦੋ ਤੀਰ ਚਲਾਏ। ਸਤਿਗੁਰੂ ਜੀ ਫੁਰਤੀ ਨਾਲ ਅੱਗੋਂ ਨਿਸ਼ਾਨਾ ਬੇਕਾਰ ਕਰਦੇ ਗਏ। ਫਿਰ ਸਤਿਗੁਰੂ ਜੀ ਨੇ ਇੱਕੋ ਤੀਰ ਦੇ ਨਾਲ ਮੂਧੇ ਮੂੰਹ ਧਰਤੀ ਤੇ ਜਾ ਡਿੱਗਾ ਅਤੇ ਜ਼ਮੀਨ ਤੇ ਡਿੱਗ ਕੇ ਜ਼ੋਰ ਦੇ ਨਾਲ ਤੜਫਣ ਲੱਗਾ। ਗੁਰ ਪ੍ਰਤਾਪ ਸੂਰਜ ਗ੍ਰੰਥ ਮੁਤਾਬਕ ਸਤਿਗੁਰੂ ਨੇ ਆਪਣੀ ਤਲਵਾਰ ਦੇ ਇੱਕੋ ਵਾਰ ਦੇ ਨਾਲ ਸਿਰ ਉਹਦੇ ਧੜ ਤੋਂ ਵੱਖ ਕਰਤਾ। ਵੇਖਦਿਆਂ ਹੀ ਵੇਖਦਿਆਂ ਪਹਾੜੀ ਰਾਜਿਆਂ ਦੇ ਹੌਸਲੇ ਪਸਤ ਹੋ ਗਏ, ਉਹਨਾਂ ਦੇ ਪੈਰ ਉਖੜ ਗਏ। ਦੂਜਾ ਪਠਾਣ ਦੀਨਾ ਬੇਗ ਵੀ ਜ਼ਖਮੀ ਹੋਣ ਮਗਰੋਂ ਪਿੱਛੇ ਵੱਲ ਭੱਜਿਆ। ਇੰਜ ਸਿੱਖਾਂ ਨੇ ਇਹਨਾਂ ਨੂੰ ਅਜਿਹੇ ਕਰਾਰੇ ਹੱਥ ਵਿਖਾਏ, ਥੋੜ੍ਹੇ ਚਿਰ ਵਿੱਚ ਹੀ ਆਪਣੇ ਕਈ ਫੌਜੀ ਮਰਵਾ ਕੇ ਪੂਛ ਦਬਾ ਕੇ ਭੱਜ ਗਏ। ਸਾਂਝੀ ਫੌਜ ਦੀ ਹਾਰ ਮਗਰੋਂ ਇਸ ਦੇ ਸਿੱਟੇ ਵਜੋਂ ਹਿੰਦੂ ਪਹਾੜੀ ਰਾਜਿਆਂ ਤੇ ਮੁਗਲਾਂ ਨੇ ਹੁਣ ਗੁੱਸੇ ਵਿੱਚ ਅਗਲੀ ਰਣਨੀਤੀ ਬਣਾਉਣੀ ਸ਼ੁਰੂ ਕੀਤੀ। ਪਹਾੜੀ ਰਾਜੇ ਮੁੜ ਇਕੱਠੇ ਹੋਏ, ਸਾਰੀ ਸਥਿਤੀ ਦਾ ਜਾਇਜ਼ਾ ਲਿਆ। ਉਹਨਾਂ ਨੇ ਕੁਝ ਸਮੇਂ ਮਗਰੋਂ ਆਪਣੇ ਲੋੜੀਂਦੇ ਸਾਧਨਾਂ ਨੂੰ ਇਕੱਠੇ ਕਰਕੇ ਇੱਕ ਵਾਰ ਫਿਰ ਅਨੰਦਪੁਰ ਸਾਹਿਬ ਤੇ ਹਮਲਾ ਕੀਤਾ। ਪਰ ਇਸ ਵਾਰੀ ਵੀ ਸਿੰਘਾਂ ਦੇ ਬੁਲੰਦ ਹੌਸਲਿਆਂ ਅੱਗੇ ਮੂੰਹ ਦੀ ਖਾਣੀ ਪਈ, ਹਾਰ ਤੋਂ ਇਲਾਵਾ ਪੱਲੇ ਕੁਝ ਵੀ ਨਾ ਪਿਆ। ਇਸ ਜੰਗ ਵਿੱਚ ਸਿੱਖਾਂ ਦੀ ਗਿਣਤੀ 1700 ਸੀ ਤੇ ਪਹਾੜੀ ਰਾਜਿਆਂ ਤੇ ਸਾਮਰਾਜੀ ਸਾਂਝੀਆਂ ਫੌਜਾਂ ਦੀ ਗਿਣਤੀ 10,000। ਅਕਾਲ ਪੁਰਖ ਦੀ ਫੌਜ ਦੇ ਰੂਪ ਵਿੱਚ ਖਾਲਸੇ ਦੇ ਪ੍ਰਗਟ ਦੇ ਨਾਲ ਆਸੇ-ਪਾਸੇ ਦੀਆਂ ਰਿਆਸਤਾਂ ਦੇ ਪਹਾੜੀ ਰਾਜੇ ਡਰ ਗਏ। ਉਹਨਾਂ ਨੇ ਇਕੱਠੇ ਹੋ ਕੇ ਗੁਰੂ ਜੀ ਨੂੰ ਅਨੰਦਪੁਰ ਸਾਹਿਬ ਤੋਂ ਕੱਢਣ ਦੀ ਵਿਉਂਤਬੰਦੀ ਕੀਤੀ ਤੇ ਬੜੇ ਜੋਸ਼ੋ ਖਰੋਸ਼ ਦੇ ਨਾਲ ਆਪਣੀਆਂ ਫੌਜਾਂ ਨੂੰ ਮੰਗਾਰਿਆ, ਬੜੇ ਜ਼ੋਰ ਦੇ ਨਾਲ ਤਿਆਰ ਕਰਕੇ ਸੁਮ੍ਹਾਂ ਖੁਆ ਕੇ ਲਿਆਂਦਾ। ਪਰ ਪਿਆਰਿਓ, ਅਕਾਲ ਪੁਰਖ ਦੀ ਫੌਜ ਦੇ ਰੂਪ ਵਿੱਚ ਖਾਲਸੇ ਦੇ ਪ੍ਰਗਟ ਦੇ ਨਾਲ ਆਸੇ-ਪਾਸੇ ਦੀਆਂ ਰਿਆਸਤਾਂ ਦੇ ਪਹਾੜੀ ਰਾਜੇ ਡਰ ਗਏ, ਇਕੱਠੇ ਹੋ ਕੇ ਅਨੰਦਪੁਰ ਚੋਂ ਕੱਢਣ ਦੀ ਵਿਉਂਤ ਬਣਾਈ। ਉਹਨਾਂ ਨੂੰ ਇਹ ਡਰ ਭਾ ਗਿਆ ਕਿ ਕਿਤੇ ਕੱਲ੍ਹ ਨੂੰ ਸਾਰੇ ਪਹਾੜੀ ਇਲਾਕੇ ਦੇ ਉੱਤੇ ਗੁਰੂ ਜੀ ਕਬਜ਼ਾ ਕਰਕੇ ਨਾ ਬੈਠ ਜਾਣ। ਪਰ ਗੁਰੂ ਜੀ ਤਾਂ ਉਹਨਾਂ ਨੂੰ ਦਲੇਰ ਬਣਾਉਣ ਵਾਸਤੇ ਉਹਨਾਂ ਦੇ ਕੋਲ ਤੱਕ ਵੀ ਗਏ। ਮੁਗਲ ਹਕੂਮਤਾਂ ਨੂੰ ਖਤਮ ਕਰਨ ਵਾਸਤੇ ਕਈ ਤਰ੍ਹਾਂ ਦੇ ਉਹਨਾਂ ਦੇ ਨਾਲ ਗੱਲਾਂ ਬਾਤਾਂ ਕੀਤੀਆਂ, ਪਰ ਅੰਦਰ ਖਾਤੇ ਉਹ ਗੁਰੂ ਜੀ ਨਾਲ ਖਾਰ ਖਾਂਦੇ ਸਨ। ਇਸ ਕਰਕੇ ਅਨੰਦਪੁਰ ਤੋਂ ਕੱਢਣ ਦੀ ਵਿਉਂਤਬੰਦੀ ਬਣਾਉਂਦੇ ਰਹਿੰਦੇ ਸਨ। ਗੁਰੂ ਪਾਤਸ਼ਾਹ ਦੇ ਕੋਲ ਆਪਣੇ ਏਲਚੀ ਭੇਜੇ, ਜਿਨ੍ਹਾਂ ਨੇ ਸਹੁੰਆਂ ਖਾ ਕੇ ਕਿਹਾ ਕਿ ਉਹਨਾਂ ਤੇ ਉਹਨਾਂ ਦੇ ਸਿੱਖਾਂ ਨੂੰ ਕਦੇ ਵੀ ਤੰਗ ਨਹੀਂ ਕਰਨਗੇ, ਜੇਕਰ ਥੋੜ੍ਹੇ ਸਮੇਂ ਲਈ ਕਿਲ੍ਹਾ ਛੱਡ ਦੇਣ, ਸ਼ਹਿਰ ਤੋਂ ਬਾਹਰ ਚਲੇ ਜਾਣ। ਪਰ ਗੁਰੂ ਸਾਹਿਬ ਨੂੰ ਤਾਂ ਇਹ ਸਾਰਾ ਪਤਾ ਸੀ ਕਿ ਕੀ ਕਰ ਰਹੇ ਨੇ। ਇੰਜ ਹਿੰਦੂ ਰਾਜਿਆਂ ਨੇ ਮੁਗਲਾਂ ਦੇ ਪਾਸ ਸਤਿਗੁਰੂ ਦੀਆਂ ਜੰਮ ਕੇ ਸ਼ਿਕਾਇਤਾਂ ਕੀਤੀਆਂ। ਮੁਗਲਾਂ ਦੀ ਮਦਦ ਦੇ ਬਾਵਜੂਦ ਸਤਿਗੁਰੂ ਨੇ ਇਹਨਾਂ ਨੂੰ ਹਰ ਵਾਰ ਭਾਂਜ ਪਾਈ। ਇਹਨਾਂ ਪਾਸੋਂ ਕਿਵੇਂ ਬਰਦਾਸ਼ਤ ਹੁੰਦਾ, ਜਦੋਂ ਇਹ ਤਾਂ ਸਾਰੇ ਇਕੱਠੇ ਸਨ, ਮੁਗਲ ਇਹਨਾਂ ਦੀ ਪਿੱਠ 'ਤੇ ਸਨ। ਸਤਿਗੁਰੂ ਨੇ ਸਾਰੇ ਮਿਲ ਕੇ, ਵੈਰ ਪਏ ਹੋਏ ਸਨ, ਇੰਜ ਪਹਾੜੀ ਰਾਜਿਆਂ ਨੇ ਮਿਲ ਕੇ ਅਨੰਦਪੁਰ ਦੇ ਕਿਲ੍ਹੇ ਨੂੰ ਘੇਰਾ ਪਾ ਲਿਆ। 8 ਮਹੀਨੇ ਤੋਂ ਵੱਧ ਘੇਰਾ ਰਿਹਾ। ਮੁਗਲ ਤੇ ਹਿੰਦੂਆਂ ਦੀਆਂ ਮਿਲੀਆਂ ਜੁਲੀਆਂ ਫੌਜਾਂ, 10 ਲੱਖ ਫੌਜ ਅਨੰਦਪੁਰ ਸਾਹਿਬ ਨੂੰ ਘੇਰਾ ਪਾਈ ਖੜ੍ਹੀ ਸੀ। ਇੱਧਰ ਅਨੰਦਪੁਰ ਦੇ ਕਿਲ੍ਹੇ ਦੇ ਅੰਦਰ ਬਹੁਤ ਘੱਟ ਗਿਣਤੀ ਵਿੱਚ ਸਿੱਖ ਰਹਿ ਗਏ। ਮੁਗਲਾਂ ਤੇ ਮਿਲੀਆਂ ਜੁਲੀਆਂ ਫੌਜਾਂ ਨੇ ਤਰੀਕੇ ਨਾਲ ਘੇਰਾ ਪਾਇਆ। ਉਹਨਾਂ ਨੇ ਬਾਹਰ ਜਾਣ ਦਾ ਕੋਈ ਰਾਹ ਹੀ ਨਹੀਂ ਛੱਡਿਆ। ਇਸ ਸਮੇਂ ਮੁਗਲਾਂ ਤੇ ਹਿੰਦੂਆਂ ਨੇ ਚਾਲ ਖੇਡੀ, ਸਾਜ਼ਿਸ਼ ਤਹਿਤ ਸੁਨੇਹਾ ਭੇਜਿਆ, ਝੂਠੀਆਂ ਕਸਮਾਂ ਖਾਧੀਆਂ, ਪਰਿਵਾਰ ਸਮੇਤ ਕਿਲ੍ਹਾ ਛੱਡ ਦਿਓ। ਕੁਰਾਨ ਦੀ ਕਸਮ ਔਰੰਗਜ਼ੇਬ ਨੇ ਖਾਧੀ, ਗਊਆਂ ਦੀ ਕਸਮ ਹਿੰਦੂਆਂ ਨੇ ਖਾਧੀ। ਸੋ ਮੁਗਲਾਂ ਵੱਲੋਂ ਜਿਹੜੀ ਪਵਿੱਤਰ ਕੁਰਾਨ ਤੇ ਹੱਥ ਰੱਖ ਕੇ ਕਸਮ ਖਾਧੀ, ਉਸ ਬਾਰੇ ਸਾਹਿਬ ਪਾਤਸ਼ਾਹ ਨੂੰ ਪਤਾ ਸੀ ਕਿ ਕਸਮਾਂ ਵਾਅਦੇ ਸਭ ਝੂਠੇ ਨੇ। ਗੁਰੂ ਸਾਹਿਬ ਨੇ ਸਿੱਖਾਂ ਨੂੰ ਆਪਣੀ ਕਹੀ ਦਾ ਯਕੀਨ ਦਿਵਾਉਣ ਲਈ ਇੱਕ ਡੰਗਰਾਂ ਦੇ ਹੱਡ, ਪੁਰਾਣੇ ਪਾਟੇ ਪੁਰਾਣੇ ਕੱਪੜੇ, ਟੁੱਟੇ ਸ਼ਮਿਆਨ ਜਿਹੜੇ ਸੀ, ਉਹ 10 ਗੱਡਿਆਂ ਤੇ ਲੱਦ ਕੇ, ਮਸਾਲਾ ਬੰਨ੍ਹ ਕੇ ਬਾਹਰ ਜਦੋਂ ਛੱਡੇ ਪਿਆਰਿਓ ਤੇ ਲੁੱਟਣ ਵਾਸਤੇ ਪੈ ਗਏ। ਜਿਸ ਵੇਲੇ ਉਹਦੇ ਵਿੱਚੋਂ ਸਮਾਨ ਕੋਈ ਨਾ ਨਿਕਲਿਆ ਤਾਂ ਸਤਿਗੁਰੂ ਨੇ ਭਾਈ ਦਾਨ ਸਿੰਘ ਨੂੰ ਵਿਖਾਇਆ, ਕਹਿਣ ਲੱਗੇ, ਭਾਈ ਦਾਨ ਸਿੰਘ, ਵੇਖ ਲੈ ਇਹਨਾਂ ਦੀਆਂ ਕਰਤੂਤਾਂ, ਸਹੁੰਆਂ ਖਾ ਕੇ ਵੀ ਇੰਜ ਕਰਦੇ ਨੇ। ਖੈਰ, ਇੰਜ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਰਣ ਤੱਤੇ ਤੇ ਜੰਗੀ ਮੈਦਾਨ 'ਚ ਬਦਲ ਚੁੱਕੀ ਸੀ। ਕਿਤੇ ਬੰਦੂਕਾਂ ਦੀ ਗਰਜ, ਕਿਤੇ ਤੀਰਾਂ ਦੀ ਸ਼ੂਕਰ, ਕਿਤੇ ਤਲਵਾਰਾਂ ਤੇ ਬਰਛਿਆਂ ਦੀ ਛਣਕਾਰ ਦੇ ਨਾਲ ਨਾਲ ਤੋਪਾਂ ਵੀ ਗਰਜਦੀਆਂ ਸਨ। ਇਹਨਾਂ ਸਾਰਿਆਂ ਤੋਂ ਉੱਚੀ ਉਹ ਜ਼ਖਮੀਆਂ ਦੀ ਚੀਕ ਪੁਕਾਰ ਸੀ, ਜੋ ਸਭਨਾਂ ਦਾ ਹਿਰਦਾ ਵਲੂੰਧਰਦੀ ਸੀ। ਇਸ ਸਮੇਂ ਭਾਈ ਸਾਹਿਬ ਜੀ ਹਰ ਵਕਤ ਤੜਫਦੇ ਜ਼ਖਮੀਆਂ ਦੇ ਮੂੰਹ ਵਿੱਚ ਪਾਣੀ ਪਾਉਂਦੇ, ਉਹਨਾਂ ਦੇ ਜ਼ਖਮਾਂ ਤੇ ਮਲ੍ਹਮ ਪੱਟੀ ਲਾਉਂਦੇ। ਭਾਈ ਸਾਹਿਬ ਦੇ ਹਿਰਦੇ ਵਿੱਚ ਹਿੰਦੂ ਸਿੱਖ ਦੇ ਲੀਕ ਮਿਟ ਚੁੱਕੀ ਸੀ। ਜਿਮ ਸਿੰਘਨ ਕੋ ਜਾਏ ਪਲਾਵੇ, ਤਿਮ ਤੁਰਕਨ ਕੋ ਨਿਤ ਬਤਾਵੇ। ਸਿੱਖ ਫੌਜ ਵਿੱਚੋਂ ਕੁਝ ਇਹ ਵੇਖ ਗੁੱਸੇ 'ਚ ਆ ਗਏ। ਕੁਝ ਨੇ ਕਿਹਾ, ਭਾਈ ਘਨ੍ਹਈਆ ਜੀ ਨੂੰ ਤੁਰਕਾਂ ਖਰੀਦ ਲਿਆ ਹੈ। ਗਿਰਪਤ ਗਣੇ ਸੋ ਮਿਲਿਓ ਲਖੀਜੈ, ਕੁਝ ਲਾਲਚ ਕਰ ਦੇਨ ਦਨੀਜੈ। ਭਾਈ ਸਾਹਿਬ ਦਾ ਨਿਤ ਦਾ ਕਿਰਿਆ ਕਰਮ ਬਣ ਗਿਆ। ਸਭ ਵੇਖ ਕੇ ਸਿੱਖ ਫੌਜੀ ਦੁਖੀ ਹੁੰਦੇ, ਭਾਈ ਸਾਹਿਬ ਦੇ ਨਾਲ ਗੁਰੂ ਜੀ ਦਾ ਪਿਆਰ ਦੇਖ ਕੇ ਚੁੱਪ ਕਰ ਜਾਂਦੇ। ਇੱਕ ਦਿਨ ਕੁਝ ਸਿੰਘਾਂ ਨੇ ਗੁਰੂ ਜੀ ਪਾਸ ਸ਼ਿਕਾਇਤ ਕਰ ਹੀ ਦਿੱਤੀ, ਰਣ ਤੱਤੇ ਵਿੱਚ ਜਿੱਥੇ ਅਸੀਂ ਦੁਸ਼ਮਣਾਂ ਨੂੰ ਜ਼ਖਮੀ ਕਰਕੇ ਧਰਤੀ ਤੇ ਲਟਾਉਂਦੇ ਹਾਂ, ਉੱਥੇ ਤੁਹਾਡਾ ਪਿਆਰਾ ਸਿੱਖ ਉਹਨਾਂ ਮਰਰਿਆਂ ਨੂੰ ਮੂੰਹ 'ਚ ਪਾਣੀ ਪਾ ਕੇ ਜਿਵਾ ਰਿਹਾ ਹੈ। ਸਿੱਖਾਂ ਦਾ ਗਿਲਾ ਸ਼ਿਕਵਾ ਦੂਰ ਕਰਨ ਲਈ ਭਾਈ ਘਨ੍ਹਈਆ ਜੀ ਨੂੰ ਸੱਦਿਆ। ਉਸ ਵਕਤ ਭਾਈ ਘਨ੍ਹਈਆ ਜੀ ਦੇ ਮੋਢੇ ਤੇ ਮਸ਼ਕ ਸੀ। ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਕਰਦੇ ਗੁਰੂ ਦਰਬਾਰ ਵਿੱਚ ਸਤਿਗੁਰਾਂ ਦੇ ਹਜ਼ੂਰ ਹਾਜ਼ਰ ਹੋ ਕੇ ਮੱਥਾ ਟੇਕ ਕੇ ਹੱਥ ਬੰਨ੍ਹ ਕੇ ਖੜ੍ਹੇ ਹੋ ਗਏ। ਭਾਈ ਸਾਹਿਬ ਨੇ ਸਿੱਖ ਸ਼ਿਕਵਾ ਲੈ ਕੇ ਆਏ ਹਨ, ਇਹਨਾਂ ਦਾ ਗਿਲਾ ਦੂਰ ਕਰੋ। ਕਵੀ ਸੰਤੋਖ ਸਿੰਘ ਜੀ ਸ਼ਬਦਾਂ ਵਿੱਚ ਭਾਈ ਘਨ੍ਹਈਆ ਜੀ ਦੇ ਜਵਾਬ ਇਸ ਤਰ੍ਹਾਂ ਲਿਖਦੇ ਨੇ: ਜਹਾਂ ਕਹਾਂ ਇੱਕ ਰੂਪ ਤੁਮਾਰਾ, ਨਹਿ ਦੂਸਰ ਮੈਂ ਕੋਊ ਨਿਹਾਰਾ। ਸਭ ਮਹਿ ਰਹੇ ਬਿਰਾਜ ਮਹਾਨਾ, ਸਤਰ ਮਿੱਤਰ ਕੋ ਜਾਇ ਨ ਜਾਨਾ। ਸਭ ਥਲ ਤੁਮਰੋ ਰੂਪ ਨਿਹਾਰੋਂ, ਭੇਦ ਭਿੰਨ ਕੋ ਨਾ ਵਿਚਾਰੋਂ। ਮੋਕੋ ਇਮ ਹੀ ਦਰਸ ਟਾਵੋ, ਤੁਮ ਬਿਨ ਦੂਸਰ ਨਦਰ ਨ ਆਵੋ। ਇੰਨੇ ਵਿੱਚ ਸਾਹਿਬੇ ਕਮਾਲ ਦੇ ਮੁਬਾਰਕ ਚਰਨਾਂ ਵਿੱਚ ਆ ਕੇ ਬੈਠੇ, ਕਹਿਣ ਲੱਗੇ, ਸੱਚੇ ਪਾਤਸ਼ਾਹ ਜੀ, ਮੇਰੇ ਕੋਲੋਂ ਭੁੱਲ ਹੋ ਗਈ। ਸੱਚ ਤਾਂ ਇਹ ਪਾਤਸ਼ਾਹ, ਮੈਨੂੰ ਤਾਂ ਕਿਤੇ ਵੀ ਕੋਈ ਆਪ ਜੀ ਤੋਂ ਬਾਹਰਾ ਨਜ਼ਰ ਨਹੀਂ ਆਉਂਦਾ। ਫਿਰ ਆਪ ਜੀ ਨੇ ਕਿਹਾ ਕਿ ਪਿਆਸਿਆਂ ਦੀ ਪਿਆਸ ਬੁਝਾਵੋ, ਜ਼ਖਮੀਆਂ ਨੂੰ ਮਲ੍ਹਮ ਲਗਾਵੋ। ਮੈਂ ਤਾਂ ਸਿਰਫ ਆਪ ਦਾ ਬਚਨ ਸੱਤ ਕਰਕੇ ਮੰਨਿਆ। ਮੈਂ ਪਿਆਸਿਆਂ ਦੀ ਪਿਆਸ ਵੇਖੀ ਏ, ਫੱਟੜਾਂ ਦੇ ਜ਼ਖਮ ਵੇਖੇ ਐ, ਮੂੰਹ ਵਿੱਚ ਪਾਣੀ ਪਾ ਦਿੱਤਾ ਹੈ। ਪਿਆਸ ਕਿਸ ਜਿਸਮ ਨੂੰ ਲੱਗੀ ਹੈ, ਜ਼ਖਮ ਕਿਸ ਜਿਸਮ ਤੇ ਲੱਗਾ ਹੈ, ਇਹ ਵੇਖਣ ਦੇ ਲਈ ਤਾਂ ਆਪ ਜੀ ਦਾ ਹੁਕਮ ਨਹੀਂ ਸੀ। ਮੈਨੂੰ ਤਾਂ ਫੱਟੜ ਦੇ ਮੂੰਹ 'ਚ ਪਾਣੀ ਪਾਉਂਦਿਆਂ, ਮਲ੍ਹਮ ਲਾਉਂਦਿਆਂ ਆਪ ਦੇ ਚਿਹਰੇ ਤੋਂ ਬਿਨਾਂ ਹੋਰ ਨਜ਼ਰ ਹੀ ਨਹੀਂ ਆਉਂਦਾ। ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਭਾਈ ਘਨ੍ਹਈਆ ਨੂੰ ਛਾਤੀ ਨਾਲ ਲਗਾਇਆ, ਮੱਥਾ ਚੁੰਮਿਆ ਤੇ ਕਿਹਾ, ਧੰਨ ਹੈ ਤੇਰੀ ਸਿੱਖੀ, ਧੰਨ ਹੈ ਤੇਰੀ ਕਮਾਈ। ਸਤਿਗੁਰੂ ਨੇ ਸਿੱਖਾਂ ਨੂੰ ਹੁਕਮ ਦਿੱਤਾ, ਭਾਈ ਘਨ੍ਹਈਆ ਜੀ ਨੂੰ ਕਿਸੇ ਨਾਲ ਕੁਝ ਨਹੀਂ ਕਹਿਣਾ। ਇਸ ਕੋ ਏਕ ਬਿਧ ਕਹੋ ਨ ਕੋਈ, ਕਰੇ ਜਬੋ ਚਿੱਤ ਜਿਮ ਉਰ ਹੋਈ। 5-6 ਦਸੰਬਰ ਵਿਚਲੀ ਅਤਿ ਠੰਡੀ ਰਾਤ, ਦੋ ਘੜੀਆਂ ਰਾਤ ਬੀਤ ਚੁੱਕੀ ਸੀ। 6 ਦਸੰਬਰ ਅੰਮ੍ਰਿਤ ਵੇਲਾ ਹੋ ਚੱਲਿਆ ਸੀ। ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਸਾਹਿਬ ਚੱਕ ਨਾਨਕੀ ਆਨੰਦਪੁਰ ਸਾਹਿਬ ਦੇ ਗੁਰਦੁਆਰੇ ਸੀਸਗੰਜ ਸਾਹਿਬ ਵਿਖੇ ਜਗ੍ਹਾ ਤੇ ਪੁੱਜੇ। ਭਾਈ ਗੁਰਬਖਸ਼ ਦਾਸ ਨੂੰ ਸਤਿਗੁਰੂ ਨੇ ਇਸ ਜਗ੍ਹਾ ਤੇ ਸੇਵਾ ਸੰਭਾਲ ਦੀ ਜ਼ਿੰਮੇਵਾਰੀ ਸੌਂਪੀ। ਆਪ ਜੀ ਸਿੰਘਾਂ ਸਮੇਤ ਆਨੰਦਪੁਰ ਦੇ ਆਨੰਦਗੜ੍ਹ ਦੇ ਕਿਲ੍ਹੇ ਵਿੱਚ ਆ ਗਏ। ਹੁਣ ਸਤਿਗੁਰੂ ਨੇ ਸਿੰਘਾਂ ਦੇ ਅਲੱਗ-ਅਲੱਗ ਫੌਜੀ ਦਸਤੇ ਜਥਿਆਂ ਦੇ ਰੂਪ ਵਿੱਚ ਬਣਾਏ। ਇਸ ਤੋਂ ਬਾਅਦ ਭਾਈ ਘਨ੍ਹਈਆ ਨੂੰ ਪਿੰਡ ਸੌਂਦਰਾ ਪ੍ਰਚਾਰ ਕਰਨ ਦੇ ਹੁਕਮ ਦੇ ਕੇ ਆਪ ਜੀ ਨੇ ਭੇਜ ਦਿੱਤਾ ਔਰ ਅਖੀਰਲੇ 10 ਵਰ੍ਹੇ ਇਸ ਸੌਂਦਰਾ ਇਲਾਕੇ ਵਿੱਚ ਗੁਜ਼ਾਰੇ। ਸੌਂਦਰੇ ਵਿਖੇ 20 ਸਤੰਬਰ 1718 ਨੂੰ 71 ਸਾਲ ਦੀ ਉਮਰ ਭੋਗ ਕੇ ਭਾਈ ਘਨ੍ਹਈਆ ਜੀ ਕਾਲ ਪਿਆਨਾ ਕਰ ਗਏ, ਗੁਰੂ ਜੀ ਦੇ ਚਰਨਾਂ ਵਿੱਚ ਜਾ ਬਿਰਾਜੇ। ਸੋ ਇਹ ਸੀ ਇਤਿਹਾਸ ਜੋ ਆਪ ਜੀ ਨੇ ਸਰਵਣ ਕੀਤਾ ਹੈ ਭਾਈ ਘਨ੍ਹਈਆ ਦਾ। ਆਪ ਜੀ ਕਿਰਪਾ ਕਰਿਓ, ਸਾਡਾ YouTube channel subscribe ਕਰਕੇ, ਲਾਈਕ ਕਰਕੇ, ਕਮੈਂਟ ਕਰਕੇ ਸਾਡੇ ਨਾਲ ਪਿਆਰ ਭਾਵਨਾ ਦੇ ਨਾਲ ਸਿਰ ਤੇ ਮਿਹਰ ਭਰਿਆ ਹੱਥ ਰੱਖਿਓ ਜੀ। ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਗੱਜ ਕੇ ਫਤਿਹ ਦਾ ਜਵਾਬ ਫਤਿਹ ਵਿੱਚ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।